ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ Kisan dairy farm YouTube channel ਅਤੇ ਫੇਸਬੁੱਕ ਪੇਜ ਤੇ। ਅੱਜ ਦੀ ਵੀਡੀਓ ਪਿੰਡ ਜੈਤੋ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਤੋਂ ਆ। ਜਿਸ ਘਰੋਂ ਵੀਡੀਓ ਬਣ ਰਹੀ ਹੈ, ਬਾਈ ਦਾ ਵਪਾਰ ਦਾ ਕੰਮ ਹੈ, ਲਗਾਤਾਰ ਪਸ਼ੂ ਰੂਟੀਨ ਚ ਆਉਂਦੇ ਜਾਂਦੇ ਰਹਿੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਬਾਈ ਨੇ ਤਿੰਨ ਨਗ ਵਿਕਾਊ ਕੀਤੇ ਆ। ਕੌਫੀ ਕਲਰ ਜਰਸੀ ਤਿੰਨੇ ਵਹਿੜਾਂ। ਜਿਹੜੀ ਆ ਸਕਰੀਨ ਤੇ ਵਹਿੜ ਦੇਖ ਰਹੇ ਹੋ, ਇਹ ਵਹਿੜ 18 ਮਹੀਨੇ ਉਮਰ ਦੱਸਦਾ ਬਾਈ। 15 ਤਰੀਕ ਦੀ ਬਾਈ ਕਹਿੰਦਾ ਇਹਦੀ AI ਹੋਈ ਵੀ ਹੈ ਤੇ ਚੰਗੇ ਮਦਰ ਮਿਲਕ ਰਿਕਾਰਡ ਵਾਲੀ ਆ। ਕੱਦ ਕਾਠ ਬਹੁਤ ਵੱਡਾ, ਝੋਲੀ ਦੇਖ ਸਕਦੇ, ਚਾਰ ਹੀ ਥਣ ਲੱਗਿਆ, ਕੋਈ ਫੋਟ ਛਾਂਗ ਨਹੀਂ। ਛੋਟੇ ਛੋਟੇ ਕੰਨਾਂ ਵਾਲੀ ਤੇ ਬੋਦੀ ਵਾਲੀ ਜਰਸੀ ਵੱਛੀ ਆ। ਕੌਫੀ ਕਲਰ ਜਰਸੀ ਵੱਛੀ ਆ ਤਿੰਨੇ। ਕੱਦ ਕਾਠ ਸੁਨੱਖਾ ਕੀਤਾ, 18 ਮਹੀਨਿਆਂ ਦੀ ਵੱਛੀ ਹੈ ਜੀ। ਦੂਜੇ ਨੰਬਰ ਤੇ 15 ਮਹੀਨਿਆਂ ਦੀ ਵੱਛੀ ਹੈ। ਬਾਈ ਕਹਿੰਦਾ ਹੀਟ ਚ ਆਈ ਸੀ ਪਰ ਟੀਕਾ ਨਹੀਂ ਭਰਵਾਇਆ ਇਹਦੇ, AI ਨਹੀਂ ਕਰਵਾਈ। ਇਹਦਾ ਵੀ ਕੱਦ ਕਾਠ ਚੰਗਾ, ਛੋਟੇ ਛੋਟੇ ਕੰਨ, ਬੋਦੀ ਵਾਲੀ ਜਰਸੀ ਵੱਛੀ ਹੈ। ਕੱਦ ਬਹੁਤ ਵੱਡਾ, ਪੰਜਾਬ ਵਾਲੀਆਂ ਵਹਿੜਾਂ ਤਿੰਨੇ। ਵਧੀਆ ਮਦਰ ਮਿਲਕ ਰਿਕਾਰਡ ਵੇਖ ਕੇ ਲੈਨੇ। ਬਾਈ ਕਹਿੰਦਾ ਚਾਰ ਹੀ ਥਣ ਇਹਦੇ ਲੱਗਿਆ, ਕੋਈ ਫੋਟ ਛਾਂਗ ਨਹੀਂ, ਸਾਰੇ ਥਣ ਗੈਪ ਤੇ, ਝੋਲੀ ਸੋਹਣੀ ਦਿਖਾਉਂਦੀ ਹੈ। ਇੱਕ 10 ਮਹੀਨਿਆਂ ਦਾ ਬੱਚਾ ਜੀ ਆ, ਕੌਫੀ ਕਲਰ ਜਰਸੀ। ਇਹਦੀ ਵੀ ਫੇਸ ਕੁਆਲਿਟੀ ਦੇਖ ਸਕਦੇ ਆ, ਬੋਦੀ ਵਾਲੀ ਜਰਸੀ ਵੱਛੀ ਹੈ, ਛੋਟੇ ਛੋਟੇ ਕੰਨਾਂ ਵਾਲੀ, 10 ਮਹੀਨਿਆਂ ਦੀ ਵੱਛੀ ਹੈ। ਫੋਟ ਛਾਂਗ ਇਹਦੇ ਵੀ ਕੋਈ ਨਹੀਂ, ਚਾਰ ਹੀ ਥਣ ਇਹਦੇ ਲੱਗੇ ਆ। ਪੂਰੀ ਰਾਜੀ ਪਲੀ ਨਿੱਗਰ ਵਹਿੜ ਆ ਇਹ ਵੀ, 2 ਮਹੀਨਿਆਂ ਤੱਕ ਇਹਨੇ ਵੀ ਟੀਕਾ ਲੈ ਲੈਣਾ। ਕੁਆਲਿਟੀ ਚੈੱਕ ਕਰ ਸਕਦਾ ਫੇਸ। ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਕੋਈ ਵੀਰ ਸੰਪਰਕ ਕਰ ਸਕਦਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਕਿਸਾਨ ਦੋਸਤੋ।